ਕਈ ਥਾਵਾਂ ਤੋਂ ਵੱਡੀ ਸਫਲਤਾ ਵੀ ਹਾਸਲ ਹੋਈ ਹੈ। ਅਜਿਹਾ ਹੀ ਬੀਤੀ ਰਾਤ ਨੂੰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਲਵੇ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਖਿਆ, ਜਿਸ ਤੇ ਤਲਾਸ਼ੀ ਲੈਣ ਤੇ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਤੇ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦਈਏ, ਇਸਨੇ ਅਫੀਮ ਦੀ ਡਿਲੀਵਰੀ ਜਿਹੜੀ ਹੈ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਤੇ ਪਹੁੰਚ ਗਿਆ ਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਤੇ ਇਸ ਸੰਬੰਧੀ ਰੇਲਵੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ, ਜਿਸ ਦੌਰਾਨ ਪਲੇਟਫਾਰਮ ਨੰਬਰ ਇੱਕ ਤੇ ਇੱਕ ਸ਼ਖਸ ਜਿਹੜਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਉਸ ਵੱਲੋਂ ਇੱਕ ਲਿਫਾਫਾ ਜਿਹੜਾ ਹੈ ਝਾੜੀਆਂ ਦੇ ਵਿੱਚ ਸੁੱਟਿਆ ਗਿਆ ਤੇ ਪੁਲਿਸ ਦੇ ਵੱਲੋਂ ਜਦੋਂ ਲਿਫਾਫਾ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਅਫੀਮ ਜਿਹੜੀ ਹੈ ਉਹ ਬਰਾਮਦ ਪਾਈ ਗਈ ਤੇ ਉੱਥੇ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਸ ਮਾਨਯੋਗ ਅਦਾਲਤ ਦੇ ਵਿੱਚ ਇਸ ਨੂੰ ਤਿੰਨ ਦਿਨ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਅ, ਆਖਰਕਾਰ ਇਸ ਅ, ਗਿਰੋਹ ਦੇ ਧੰਦੇ ਦੇ ਵਿੱਚ ਜਿਹੜਾ ਹੈ ਇਸ ਦੇ ਨਾਲ ਕੌਣ ਅਤੇ ਕਿਹੜਾ-ਕਿਹੜਾ ਸ਼ਖਸ ਸ਼ਾਮਿਲ ਹੈ, ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀਆਰਡੀ ਦਫ਼ਤਰ ਪੈਂਦਾ ਵਾ ਔਰ ਨਾਲ ਪੈ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀਆਰਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਅਹ, ਟੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ ਵਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਆਰਾ ਸੁੱਟੇ ਗਏ ਅਹ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ weight ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸੀ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅ, ਮੱਧ ਪ੍ਰਦੇਸ਼ ਦਾ ਵਾਸੀ।
ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅਹ ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬ- ਗੱਡੀ ਇਹ ਪਠਾਨਕੋਟ ਵਾਲੀ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇੱਥੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਜੀ?
ਹਾਂਜੀ, ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ।
ਇੱਥੇ ਕੋਈ ਪਹਿਲਾਂ ਵੀ ਮਾਮਲਾ?
ਪਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਉਹਦਾ ਮਤਲਬ ਪਤਾ ਲਵਾਂਗੇ।
ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸੇ ਦੇ ਚਲਦੇ ਪੁਲਿਸ ਨੂੰ ਕਈ ਥਾਵਾਂ ਤੋਂ ਵੱਡੀ ਸਫਲਤਾ ਵੀ ਹਾਸਲ ਹੋਈ ਹੈ। ਅਜਿਹਾ ਹੀ ਬੀਤੀ ਰਾਤ ਨੂੰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਲਵੇ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਖਿਆ, ਜਿਸ ਤੇ ਤਲਾਸ਼ੀ ਲੈਣ ਤੇ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਤੇ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦਈਏ, ਇਸਨੇ ਅਫੀਮ ਦੀ ਡਿਲੀਵਰੀ ਜਿਹੜੀ ਹੈ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਤੇ ਪਹੁੰਚ ਗਿਆ ਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਤੇ ਇਸ ਸੰਬੰਧੀ ਰੇਲਵੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ, ਜਿਸ ਦੌਰਾਨ ਪਲੇਟਫਾਰਮ ਨੰਬਰ ਇੱਕ ਤੇ ਇੱਕ ਸ਼ਖਸ ਜਿਹੜਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਉਸ ਵੱਲੋਂ ਇੱਕ ਲਿਫਾਫਾ ਜਿਹੜਾ ਹੈ ਝਾੜੀਆਂ ਦੇ ਵਿੱਚ ਸੁੱਟਿਆ ਗਿਆ ਤੇ ਪੁਲਿਸ ਦੇ ਵੱਲੋਂ ਜਦੋਂ ਲਿਫਾਫਾ ਖੋਲ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਅਫੀਮ ਜਿਹੜੀ ਹੈ ਉਹ ਬਰਾਮਦ ਪਾਈ ਗਈ ਤੇ ਉੱਥੇ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਸ ਮਾਨਯੋਗ ਅਦਾਲਤ ਦੇ ਵਿੱਚ ਉਸ ਨੂੰ ਤਿੰਨ ਦਿਨ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਆਖਰਕਾਰ ਇਸ ਗਿਰੋਹ ਦੇ ਧੰਦੇ ਦੇ ਵਿੱਚ ਜਿਹੜਾ ਹੈ ਇਸ ਦੇ ਨਾਲ ਕੌਣ ਅਤੇ ਕਿਹੜਾ-ਕਿਹੜਾ ਸ਼ਖਸ ਸ਼ਾਮਿਲ ਹੈ, ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀ ਆਰ ਡੀ ਦਫ਼ਤਰ ਪੈਂਦਾ ਵਾ ਔਰ ਨਾਲ ਪੈ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀ ਆਰ ਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਟੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ ਵਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਬਾਰਾ ਸੁੱਟੇ ਗਏ ਅ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ weight ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸੀ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅ, ਮੱਧ ਪ੍ਰਦੇਸ਼ ਦਾ ਵਾਸੀ ਹੈ।
ਤੇ ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅ, ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬ- ਗੱਡੀ ਇਹ ਪਠਾਨਕੋਟ ਵਾਲੀ ਜਾਂ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਹ ਤੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਜੀ?
ਹਾਂਜੀ।
ਇਹ ਤੇ ਕੋਈ ਪਹਿਲੇ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ। ਪਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਉਹਦਾ ਮਤਲਬ ਪਤਾ ਲਵਾਂਗੇ।
ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸੇ ਦੇ ਚਲਦੇ ਪੁਲਿਸ ਨੂੰ ਕਈ ਥਾਵਾਂ ਤੋਂ ਵੱਡੀ ਸਫਲਤਾ ਵੀ ਹਾਸਲ ਹੋਈ ਹੈ। ਅਜਿਹਾ ਹੀ ਬੀਤੀ ਰਾਤ ਨੂੰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਲਵੇ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਖਿਆ, ਜਿਸ ਤੇ ਤਲਾਸ਼ੀ ਲੈਣ ਤੇ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਤੇ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦਈਏ, ਇਸਨੇ ਅਫੀਮ ਦੀ ਡਿਲੀਵਰੀ ਜਿਹੜੀ ਹੈ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਤੇ ਪਹੁੰਚ ਗਿਆ ਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਤੇ ਇਸ ਸੰਬੰਧੀ ਰੇਲਵੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ, ਜਿਸ ਦੌਰਾਨ ਪਲੇਟਫਾਰਮ ਨੰਬਰ ਇੱਕ ਤੇ ਇੱਕ ਸ਼ਖਸ ਜਿਹੜਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਉਸ ਵੱਲੋਂ ਇੱਕ ਲਿਫਾਫਾ ਜਿਹੜਾ ਹੈ ਝਾੜੀਆਂ ਦੇ ਵਿੱਚ ਸੁੱਟਿਆ ਗਿਆ ਤੇ ਪੁਲਿਸ ਦੇ ਵੱਲੋਂ ਜਦੋਂ ਲਿਫਾਫਾ ਖੋਲ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਅਫੀਮ ਜਿਹੜੀ ਹੈ ਉਹ ਬਰਾਮਦ ਪਾਈ ਗਈ ਤੇ ਉੱਥੇ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਸ ਮਾਨਯੋਗ ਅਦਾਲਤ ਦੇ ਵਿੱਚ ਇਸ ਨੂੰ ਤਿੰਨ ਦਿਨ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਅ, ਆਖਰਕਾਰ ਇਸ ਅ, ਗਿਰੋਹ ਦੇ ਧੰਦੇ ਦੇ ਵਿੱਚ ਜਿਹੜਾ ਹੈ ਇਸ ਦੇ ਨਾਲ ਕੌਣ ਅਤੇ ਕਿਹੜਾ-ਕਿਹੜਾ ਸ਼ਖਸ ਸ਼ਾਮਿਲ ਹੈ, ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ।
ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀ ਆਰ ਡੀ ਦਫ਼ਤਰ ਪੈਂਦਾ ਵਾ ਔਰ ਨਾਲ ਪੈ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀ ਆਰ ਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਅਹ, ਟੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ ਵਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਆਰਾ ਸੁੱਟੇ ਗਏ ਅਹ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ weight ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸਰ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅਹ, ਮੱਧ ਪ੍ਰਦੇਸ਼ ਦਾ ਵਾਸੀ ਹੈ।
ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅਹ, ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬਾ- ਗੱਡੀ ਇਹ ਪਠਾਨਕੋਟ ਵਾਲੀ ਜਾਂ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਹ ਤੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਜੀ?
ਹਾਂਜੀ।
ਇਹ ਤੇ ਕੋਈ ਪਹਿਲੇ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ। ਪਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਉਹਦਾ ਮਤਲਬ ਪਤਾ ਲਵਾਂਗੇ।
ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸੇ ਦੇ ਚਲਦੇ ਪੁਲਿਸ ਨੂੰ ਕਈ ਥਾਵਾਂ ਤੋਂ ਵੱਡੀ ਸਫਲਤਾ ਵੀ ਹਾਸਲ ਹੋਈ ਹੈ। ਅਜਿਹਾ ਹੀ ਬੀਤੀ ਰਾਤ ਨੂੰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਲਵੇ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਖਿਆ, ਜਿਸ ਤੇ ਤਲਾਸ਼ੀ ਲੈਣ ਤੇ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਤੇ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦਈਏ, ਇਸਨੇ ਅਫੀਮ ਦੀ ਡਿਲੀਵਰੀ ਜਿਹੜੀ ਹੈ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਤੇ ਪਹੁੰਚ ਗਿਆ ਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਤੇ ਇਸ ਸੰਬੰਧੀ ਰੇਲਵੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ, ਜਿਸ ਦੌਰਾਨ ਪਲੇਟਫਾਰਮ ਨੰਬਰ ਇੱਕ ਤੇ ਇੱਕ ਸ਼ਖਸ ਜਿਹੜਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਉਸ ਵੱਲੋਂ ਇੱਕ ਲਿਫਾਫਾ ਜਿਹੜਾ ਹੈ ਝਾੜੀਆਂ ਦੇ ਵਿੱਚ ਸੁੱਟਿਆ ਗਿਆ ਤੇ ਪੁਲਿਸ ਦੇ ਵੱਲੋਂ ਜਦੋਂ ਲਿਫਾਫਾ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਅਫੀਮ ਜਿਹੜੀ ਹੈ ਉਹ ਬਰਾਮਦ ਪਾਈ ਗਈ ਤੇ ਉੱਥੇ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਸ ਮਾਨਯੋਗ ਅਦਾਲਤ ਦੇ ਵਿੱਚ ਉਸ ਨੂੰ ਤਿੰਨ ਦਿਨ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਅ, ਆਖਰਕਾਰ ਇਸ ਅ, ਗਿਰੋਹ ਦੇ ਧੰਦੇ ਦੇ ਵਿੱਚ ਜਿਹੜਾ ਹੈ ਇਸ ਦੇ ਨਾਲ ਕੌਣ ਅਤੇ ਕਿਹੜਾ-ਕਿਹੜਾ ਸ਼ਖਸ ਸ਼ਾਮਿਲ ਹੈ, ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ। ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀਆਰਡੀ ਦਫ਼ਤਰ ਪੈਂਦਾ ਵਾ ਔਰ ਨਾਲ ਪੈ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀਆਰਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਅਹ, ਟੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ ਵਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਆਰਾ ਸੁੱਟੇ ਗਏ ਅਹ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ weight ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸੀ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅਹ, ਮੱਧ ਪ੍ਰਦੇਸ਼ ਦਾ ਵਾਸੀ।
ਤੇ ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅਹ, ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬ- ਗੱਡੀ ਇਹ ਪਠਾਨਕੋਟ ਵਾਲੀ ਜਾਂ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਹ ਤੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਜੀ?
ਹਾਂਜੀ।
ਇਹ ਤੇ ਕੋਈ ਪਹਿਲੇ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ। ਪਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਉਹਦਾ ਮਤਲਬ ਪਤਾ ਲਵਾਂਗੇ।
ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸੇ ਦੇ ਚਲਦੇ ਪੁਲਿਸ ਨੂੰ ਕਈ ਥਾਵਾਂ ਤੋਂ ਵੱਡੀ ਸਫਲਤਾ ਵੀ ਹਾਸਲ ਹੋਈ ਹੈ। ਅਜਿਹਾ ਹੀ ਬੀਤੀ ਰਾਤ ਨੂੰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਲਵੇ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਖਿਆ, ਜਿਸ ਤੇ ਤਲਾਸ਼ੀ ਲੈਣ ਤੇ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਤੇ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦਈਏ, ਇਸਨੇ ਅਫੀਮ ਦੀ ਡਿਲੀਵਰੀ ਜਿਹੜੀ ਹੈ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਤੇ ਪਹੁੰਚ ਗਿਆ ਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਤੇ ਇਸ ਸੰਬੰਧੀ ਰੇਲਵੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ, ਜਿਸ ਦੌਰਾਨ ਪਲੇਟਫਾਰਮ ਨੰਬਰ ਇੱਕ ਤੇ ਇੱਕ ਸ਼ਖਸ ਜਿਹੜਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਉਸ ਵੱਲੋਂ ਇੱਕ ਲਿਫਾਫਾ ਜਿਹੜਾ ਹੈ ਝਾੜੀਆਂ ਦੇ ਵਿੱਚ ਸੁੱਟਿਆ ਗਿਆ ਤੇ ਪੁਲਿਸ ਦੇ ਵੱਲੋਂ ਜਦੋਂ ਲਿਫਾਫਾ ਖੋਲ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਅਫੀਮ ਜਿਹੜੀ ਹੈ ਉਹ ਬਰਾਮਦ ਪਾਈ ਗਈ ਤੇ ਉੱਥੇ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਸ ਮਾਨਯੋਗ ਅਦਾਲਤ ਦੇ ਵਿੱਚ ਉਸ ਨੂੰ ਤਿੰਨ ਦਿਨ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਅ, ਆਖਰਕਾਰ ਇਸ ਅ, ਗਿਰੋਹ ਦੇ ਧੰਦੇ ਦੇ ਵਿੱਚ ਜਿਹੜਾ ਹੈ ਇਸ ਦੇ ਨਾਲ ਕੌਣ ਅਤੇ ਕਿਹੜਾ-ਕਿਹੜਾ ਸ਼ਖਸ ਸ਼ਾਮਿਲ ਹੈ, ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ। ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀਆਰਡੀ ਦਫ਼ਤਰ ਪੈਂਦਾ ਵਾ ਔਰ ਨਾਲ ਪੈ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀਆਰਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਅਹ, ਡੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ ਵਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਬਾਰਾ ਸੁੱਟੇ ਗਏ ਅਹ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ weight ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸਰ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅ, ਮੱਧ ਪ੍ਰਦੇਸ਼ ਦਾ ਵਾਸੀ ਹੈ।
ਤੇ ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ। ਬਟ ਇਹ ਅ, ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬ- ਗੱਡੀ ਇਹ ਪਠਾਨਕੋਟ ਵਾਲੀ ਜਾਂ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਸ ਤੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਜੀ?
ਹਾਂਜੀ।
ਇਸ ਤੇ ਕੋਈ ਪਹਿਲੇ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ। ਪਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਉਹਦਾ ਮਤਲਬ ਪਤਾ ਲਵਾਂਗੇ।
ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸੇ ਦੇ ਚਲਦੇ ਪੁਲਿਸ ਨੂੰ ਕਈ ਥਾਵਾਂ ਤੋਂ ਵੱਡੀ ਸਫਲਤਾ ਵੀ ਹਾਸਲ ਹੋਈ ਹੈ। ਅਜਿਹਾ ਹੀ ਬੀਤੀ ਰਾਤ ਨੂੰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਲਵੇ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਖਿਆ, ਜਿਸ ਤੇ ਤਲਾਸ਼ੀ ਲੈਣ ਤੇ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਤੇ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦਈਏ, ਇਸਨੇ ਅਫੀਮ ਦੀ ਡਿਲੀਵਰੀ ਜਿਹੜੀ ਹੈ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਤੇ ਪਹੁੰਚ ਗਿਆ ਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਵਾਪਸ ਜਲੰਧਰ ਜਾ ਸਕੇ। ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਤੇ ਇਸ ਸੰਬੰਧੀ ਰੇਲਵੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ, ਜਿਸ ਦੌਰਾਨ ਪਲੇਟਫਾਰਮ ਨੰਬਰ ਇੱਕ ਤੇ ਇੱਕ ਸ਼ਖਸ ਜਿਹੜਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਉਸ ਵੱਲੋਂ ਇੱਕ ਲਿਫਾਫਾ ਜਿਹੜਾ ਹੈ ਝਾੜੀਆਂ ਦੇ ਵਿੱਚ ਸੁੱਟਿਆ ਗਿਆ ਤੇ ਪੁਲਿਸ ਦੇ ਵੱਲੋਂ ਜਦੋਂ ਲਿਫਾਫਾ ਖੋਲ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਅਫੀਮ ਜਿਹੜੀ ਹੈ ਉਹ ਬਰਾਮਦ ਪਾਈ ਗਈ ਤੇ ਉੱਥੇ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਸ ਮਾਨਯੋਗ ਅਦਾਲਤ ਦੇ ਵਿੱਚ ਉਸ ਨੂੰ ਤਿੰਨ ਦਿਨ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਅ, ਆਖਰਕਾਰ ਇਸ ਅ, ਗਿਰੋਹ ਦੇ ਧੰਦੇ ਦੇ ਵਿੱਚ ਜਿਹੜਾ ਹੈ ਇਸ ਦੇ ਨਾਲ ਕੌਣ ਅਤੇ ਕਿਹੜਾ-ਕਿਹੜਾ ਸ਼ਖਸ ਸ਼ਾਮਿਲ ਹੈ, ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀਆਰਡੀ ਦਫ਼ਤਰ ਪੈਂਦਾ ਵਾ ਔਰ ਨਾਲ ਪੈ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀਆਰਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਟੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਬੰਦਾ ਭੱਜਣ ਲੱਗਾ ਵਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਬਾਰਾ ਸੁੱਟੇ ਗਏ ਅ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ weight ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸਰ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅ, ਮੱਧ ਪ੍ਰਦੇਸ਼ ਦਾ ਵਾਸੀ।
ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅ, ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬ- ਗੱਡੀ ਇਹ ਪਠਾਨਕੋਟ ਵਾਲੀ ਜਾਂ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਹ ਤੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਜੀ?
ਹਾਂਜੀ।
ਇਹ ਤੇ ਕੋਈ ਪਹਿਲਾਂ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ। ਪਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਉਹਦਾ ਮਤਲਬ ਪਤਾ ਲਵਾਂਗੇ।
ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸੇ ਦੇ ਚਲਦੇ ਪੁਲਿਸ ਨੂੰ ਕਈ ਥਾਵਾਂ ਤੋਂ ਵੱਡੀ ਸਫਲਤਾ ਵੀ ਹਾਸਲ ਹੋਈ ਹੈ। ਅਜਿਹਾ ਹੀ ਬੀਤੀ ਰਾਤ ਨੂੰ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਲਵੇ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ ਅਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਖਿਆ, ਜਿਸ ਤੇ ਤਲਾਸ਼ੀ ਲੈਣ ਤੇ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ ਤੇ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਦੱਸ ਦਈਏ, ਇਸਨੇ ਅਫੀਮ ਦੀ ਡਿਲੀਵਰੀ ਜਿਹੜੀ ਹੈ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਤੇ ਪਹੁੰਚ ਗਿਆ ਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਤੇ ਇਸ ਸੰਬੰਧੀ ਰੇਲਵੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ, ਜਿਸ ਦੌਰਾਨ ਪਲੇਟਫਾਰਮ ਨੰਬਰ ਇੱਕ ਤੇ ਇੱਕ ਸ਼ਖਸ ਜਿਹੜਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਉਸ ਵੱਲੋਂ ਇੱਕ ਲਿਫਾਫਾ ਜਿਹੜਾ ਹੈ ਝਾੜੀਆਂ ਦੇ ਵਿੱਚ ਸੁੱਟਿਆ ਗਿਆ ਤੇ ਪੁਲਿਸ ਦੇ ਵੱਲੋਂ ਜਦੋਂ ਲਿਫਾਫਾ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਅਫੀਮ ਜਿਹੜੀ ਹੈ ਉਹ ਬਰਾਮਦ ਪਾਈ ਗਈ ਤੇ ਉੱਥੇ ਹੀ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਇਸ ਮਾਨਯੋਗ ਅਦਾਲਤ ਦੇ ਵਿੱਚ ਉਸ ਨੂੰ ਤਿੰਨ ਦਿਨ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਅ, ਆਖਰਕਾਰ ਇਸ ਅ, ਗਿਰੋਹ ਦੇ ਧੰਦੇ ਦੇ ਵਿੱਚ ਜਿਹੜਾ ਹੈ ਇਸ ਦੇ ਨਾਲ ਕੌਣ ਅਤੇ ਕਿਹੜਾ-ਕਿਹੜਾ ਸ਼ਖਸ ਸ਼ਾਮਿਲ ਹੈ, ਉਸ ਨੂੰ ਵੀ ਕਾਬੂ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ।
ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ, ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀਆਰਡੀ ਦਫ਼ਤਰ।